ਅੱਜ ਦਾ ਜੋ ਵਿਸ਼ੇਸ਼ ਦਿਨ ਹੈ ਜਾਂ ਅੱਜ ਦੀ ਇਹ ਪ੍ਰਾਰਥਨਾ ਸਮਾ ਦਸ਼ਪੀਧਾ ਦੇ ਚਾਰੇ ਸਹਿਰਾਂ ਜਾਂ ਤੇ ਨੂੰ ਸਮਰਪਿਤ ਅੱਜ ਦਾ ਦਿਨ ਲੋਕ ਇੱਕ ਵਿਦੇਸ਼ੀ ਤਿਹਾਰ ਮਨਾ ਰਹੇ ਸਾਡਾ ਕਲਚਰ ਨਹੀਂ ਹੈ ਮੈਂ ਕਿਸੇ ਤੋਂ ਰਮ ਦਾ ਵਿਰੋਧ ਨਹੀਂ ਕਰਦਾ ਪਰ ਮੇਰਾ ਪਰਿਵਾਰ ਤੋਂ ਆਪਣੇ ਧਰਮ ਬਾਰੇ ਵੀ ਜਾਣੂ ਕਰਾਣਾ ਚਾਹੁੰਦਾ ਜੇਕਰ ਅਗ ਸੰਨਤਨ ਧਰਮ ਜਾਂ ਮੰਦਰ ਦੇ ਗੁਰਦੁਆਰੇ ਨੇ ਉਹ ਸਿਰਫ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕਰਕੇ ਜਿਨ੍ਹਾਂ ਨੇ ਧਰਮ ਪਿੱਛੇ ਪਹਿਲਾਂ ਤਾਂ ਆਪਣਾ ਬਾਪ ਵਾਰਿਆ ਇੱਕ ਗੱਲ ਯਾਦ ਰੱਖਣਾ ਹਿੰਦੂ ਸਿੱਖ ਇਕਤਾ ਕਿੱਥੋਂ ਚੱਲਦੀ ਆਦੀ ਜਦੋਂ ਗੁਰਤੇਗ ਮਹਾਂਦਰਜੀ ਕੋ ਕਸ਼ਮੀਰੀ ਪੰਡਤ ਕੇ ਕਸ਼ਮੀਰੀ ਬ੍ਰਾਹਮਣਾਂ ਨੇ ਗੁਰੂ ਸਾਹਿਬ ਕੋ ਜਾ ਕੇ ਅਰਦਾਸ ਕੀਤੀ ਔਰ ਅਰਦਾਸ ਵਿੱਚ ਤੇਲਕ ਤੇ ਜਨੇਊ ਦੀ ਰੱਖਿਆ ਵਾਸਤੇ ਅਗਰਹੀ ਕੀਤੀ दसम पिता बड़ी छोटी उम्र चल किसी भी वे धर्म को बचाने बलिदान देना देखो बलिदान गुरु तेग बहादुर जी श्री ग्रंथ साहब चांदनी जो चीस तो का दान दिता गया शुरुआत उत्तर होंगी हिंदू सिख एकता उस तो जो तो ਪਰ ਗੋਬਿੰਦ ਸਿੰਘ ਜੀ ਨੇ ਧਰਮ ਵਾਸਤੇ ਆਪਣੇ ਚਾਰੇ ਪੁੱਤ ਵਾਰ ਦਿੱਤੇ। ਦੋ ਪੁੱਤ ਵੱਡੇ ਸਹਬ ਜਾਤੇ ਯੰਗ ਵਿੱਚ। ਮੁਗਲਾਂ ਦਾ ਇੰਨਾ ਅਤਿਆਚਾਰ ਸੀ ਆਪਣੇ ਦੇਸ਼ ਦੇ ਉੱਪਰ। ਉਹਨਾਂ ਦਾ ਬੱਸ ਚੱਲਦਾ ਅੱਜ ਇੱਕ ਵੀ ਮੰਦਰ ਨਾ ਹੁੰਦਾ। ਤੁਸੀਂ ਮਨ 'ਚ ਸੋਚ ਕੇ ਦੇਖੋ ਤੁਸੀਂ ਆਪਣੇ ਬੱਚਿਆਂ ਨੂੰ ਕਿੰਨਾ ਪ੍ਰੇਮ ਕਰਦੇ ਹੋ। ਕਿੱਡਾ ਵੱਡਾ ਜਿਗਰਾ ਹੋਏਗਾ ਗੁਰੂ ਸਾਹਿਬ ਦਾ। ਜਿਨ੍ਹਾਂ ਨੇ ਆਪਣੇ ਚਾਰੇ ਸਹਬਜ਼ਾਦੇ ਪਹਿਲਾ ਪਿਤਾ ਫਿਰ ਚਾਦੀ ਸਹਬਜ਼ਾਦੇ ਫਿਰ ਮਾਤਾ ਧਰਮ ਦੀ ਰੱਖਿਆ ਲਈ ਅੱਜ ਅਸੀਂ ਕੀ ਕਰ ਰਹੇ ਹਾਂ ਆਪਣੇ ਬੱਚਿਆਂ ਨੂੰ ਟੋਪੀਆਂ ਪਾ ਕੇ ਅੱਜ ਦੇ ਦਿਨਾਂ ਦੇ ਵਿੱਚ ਸਾਨੂੰ ਦੱਸਣਾ ਕੀ ਚਾਹੀਦਾ ਸਾਨੂੰ ਚਾਵੇ ਸਹਬਜ਼ਾਦਿਆਂ ਦੀ ਕੁਰਬਾਨੀ ਵਾਲੇ ਬੱਚਿਆਂ ਨੂੰ ਜਾਣੂ ਕਰਾਉਣਾ ਚਾਹੀਦਾ ਮਨਪਾਰਾ ਦਾ ਉਹ ਦਿਨ ਯਾਦ ਕਰਕੇ ਕਿ ਕਿੰਨਾ ਤਸੀਹੇ ਸਹੇਉਂਗੇ ਅਸੀਂ ਆਪਣੇ ਬੱਚੇ ਨੂੰ ਠੰਡ 'ਚ ਦੋ-ਦੋ ਚਾਦਰਾਂ ਸਵੈਟਰ ਵੀ ਪਾ ਕੇ ਰੱਖਦੇ ਹਾਂ ਜਰਾਬਾਂ ਵੀ ਛੋਟੇ ਸਹਿਬ ਜਾਂਦੇ ਹਨ ਠੰਡੇ ਬੁਰਜ ਦੇ ਉੱਪਰ ساری ਰਾਤ ਬਿਨਾਂ ਕਿਸੇ ਕੰਬਲ ਤੋਂ ਗੁਜ਼ਾਰਦੇ ਤਾਂ ਨੇ ਉਹ दादी मां ਪਹਿਲਾਂ ਉਹਨਾਂ ਦੇ ਆਪਣਾ ਪਤੀ ਫਿਰ ਆਪਣੇ ਪੋਤੇ ਫਿਰ ਆਪਣਾ ਆਪ ਕੁਰਬਾਨ ਕਰ ਦਿੱਤਾ ਤੁਝੇ ਨਾ ਇਸ ਥੀ ਨੂੰ ਜਾਣਿਆ ਕਰੋ ਵੀ ਸਾਡਾ ਧਰਮ ਕਿਦਾਂ ਰੱਖਿਆ ਕੀਤਾ ਵੀ ਧਰਮ ਅਸੀਂ ਘਰ ਦੇ ਵਿੱਚ ਨਿੱਕੀ ਨਿੱਕੀ ਗੱਲਾਂ ਪਰਮਾਤਮਾ ਤੇ ਸਮਾਜ ਤੇ ਉਹਨਾਂ ਗੱਲਾਂ ਨੂੰ ਲੈ ਕੇ ਚੱਲਦੇ ਹਾਂ ਮੰਨਦੇ ਵਿੱਚ ਬੜੀ ਪੀੜਾ ਹੁੰਦੀ ਹੈ ਜਦੋਂ ਪਰ ਗੱਲ ਕਰ ਰਹੇ ਹਾਂ ਵੀ ਜਦੋਂ ਅੱਜ ਦਾ ਦਿਨ ਮੁਗਲ ਦਰਬਾਰ ਦੇ ਵਿੱਚ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਪੇਸ਼ ਕੀਤਾ ਗਿਆ ਮੈਂ ਤੇ ਪਹਿਰੇ ਕੋ ਬਿਮਾਨਾਂ ਗੱਲ ਕਰ ਰਹੇ ਜਿਵੇਂ ਪਾਪੀ ਮਾ ਉਮਰ ਦੇਖੋ ਕਿੰਨੀ ਛੋਟੀ ਸੀ ਉਸ ਟਾਈਮ ਉਹਨਾਂ ਦੇ ਬੱਚਿਆਂ ਦੇ ਆਪਾਂ 9 ਸਾਲ ਦੇ 7 ਸਾਲ ਦੇ ਸਹਿਬਜ਼ਾਦੇ ਜਦੋਂ ਉਸ ਮੁਗਲ ਦਰਬਾਰ ਚ ਪੇਸ਼ ਹੁੰਦੇ ਨੇ ਮੈਂ ਅੱਜ ਪੜ ਰਿਹਾ ਸੀ ਕਹਿੰਦੇ ਗੇਟ ਨੂੰ ਬੰਦ ਕਰਕੇ ਛੋਟਾ ਦਰਵਾਜ਼ਾ ਖੋਲਿਆ ਗਿਆ ਕਿ ਉਹ ਚੁੱਕ ਕੇ ਅੰਦਰ ਆ ਅੱਜ ਅਸੀਂ ਉਹ ਕੁਰਬਾਨੀ ਭੁੱਲੀ ਬੈਠੇ ਹਾਂ ਸਾਰਾ ਮੁਗਲਾਂ ਦਾ ਅਤਿਆਚਾਰ ਅੱਜ ਕੋਈ ਵੀ ਮੰਦਰ ਜਾਂ ਗੁਰਦੁਆਰਾ ਨਹੀਂ ਸੀ ਹੋਣਾ ਜੇ ਦਸ਼ਮ ਪਿਤਾ ਆਪਣੇ ਬੱਚਿਆਂ ਦੀ ਕੁਰਬਾਨੀ ਨਾ ਤਾਨੂੰ ਇਸ ਪੀੜਾ ਨੂੰ ਆਪਣੇ ਆਪ ਤੇ ਲਾ ਕੇ ਦੇਖਣਾ ਚਾਹੀਦਾ ਵੀ ਕੀ ਅਸੀਂ ਆਪਣੇ ਬੱਚਿਆਂ ਦੀ ਕੁਰਬਾਨੀ ਦੇ ਸਕਦੇ ਹਾਂ ਧਰਮ ਦੇ ਲਈ ਚਾਰ ਚਾਰ ਪੁੱਤਰਾਂ ਦੀ ਕੁਰਬਾਨੀ ਪਹਿਲਾ ਪਿਤਾ ਫਿਰ ਪੁੱਤ इसलिए जो कुर्बानी दसम पिता ने दीती है साढ़े समाज ने किसी भी शब्द या किसी भी चीज पूरी नहीं की जाती आज तो पाँच हजार साल बाद भी आही जिक्र होगा भी जेकर गुरु साहब कुर्बानी ना दिले चारे साहबजादे कुर्बानी ना दें तो सनातन नहीं सी हो कोई मंदिर गुरुद्वारे नहीं सी हो। ਉਹਨਾਂ ਦੇ ਗੁਰੂ ਸਾਹਿਬ ਦੇ ਬੱਚਿਆਂ ਨੂੰ ਲਾਲਜ ਦਿੱਤਾ ਜਦੋਂ ਪਹਿਲੇ ਦਿਨ ਉਹਨਾਂ ਨੂੰ ਉੱਥੇ ਪੇਸ਼ ਕੀਤਾ ਗਿਆ 11ਵਾਂ 11 ਅੱਜ ਦੇ ਦਿਨ 25 ਦਸੰਬਰ ਨੂੰ ਉਹਨਾਂ ਨੂੰ ਜਦੋਂ ਉੱਥੇ ਪੇਸ਼ ਕੀਤਾ ਗਿਆ ਉਹਨਾਂ ਨੂੰ ਬੜੇ ਲਾਲਜ ਦਿੱਤੇ ਗਏ ਔਰ ਡਰਾਇਆ ਗਿਆ ਤੁਸੀਂ ਤੁਸੀਂ ਉਹ ਅਮੈਰੀਕਨ ਦੇ ਸ਼ਹਿਰ ਚ ਲੈ ਕੇ ਆਓ ਜਦੋਂ ਬੱਚਿਆਂ ਨੂੰ ਦਿਵਾਰਥ ਕਿਨਿਆ ਜਾ ਰਿਹਾ ਹੋਵੇਗਾ ਵਾਹਿਗੁਰੂ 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 ਕੀ ਆਵਾਜ਼ ਆ ਰਹੀ ਹੈ ਕਿ ਨਾ ਦੇ ਸਾਡੇ ਸਾਡਾ ਧਰਮ ਰੱਖਿਆ ਰਹੇ ਜੇ ਆਉਣ ਵਾਲੀ ਜਨਰੇਸ਼ਨ ਇੱਕ ਸੁਖ ਦਾ ਸਾਹ ਲੈ ਸਕੇ ਔਰ ਅਸੀਂ ਬੱਚਿਆਂ ਨੂੰ ਕੀ ਸਿਖਾ ਰਹੇ ਹਾਂ ਟੋਪੀਆਂ ਪਾ ਕੇ ਮੈਂ ਵਿਰੋਧ ਨਹੀਂ ਕਿਸੇ ਧਰਮ ਦਾ ਕਰ ਰਿਹਾ ਪਰ ਕਟੋ-ਕਟ ਅੱਜ ਦੇ ਦਿਨ ਜਿਹੜੇ ਆਹਾ ਕਹਿੰਦੇ ਨੇ ਸ਼ਰਧਾ ਦੇ ਦਿਨ ਤੁਸੀਂ ਦੇਖੋ ਵੀ ਹਿੰਦੂ ਸਿੱਖੇ ਦਾ ਇੱਕ ਬਾਬਾ ਮੋਤੀ ਦਾ ਮਹਿਰਾਜੀ ਨੇ ਜਦੋਂ ਦੁੱਧ ਪਲਾਇਆ ਦੋਨਾਂ ਬੱਚਿਆਂ ਨੂੰ ਜਦੋਂ ਉਹਨਾਂ ਨੂੰ ਮੁਗਲਾਂ ਨੂੰ ਪਤਾ ਲੱਗਿਆ ਵੀ ਇਹਨਾਂ ਨੇ ਦੁੱਧ ਪਲਾਇਆ ਉਹਦੇ ਸਾਹਮਣੇ ਉਹਨਾਂ ਨੇ ਬੱਚੇ ਨੂੰ ਖੋਲੋ ਪਹਿਲਾਂ ਲੱਤਾ ਵਾਲੇ ਪਾਸੋਂ ਪਾਇਆ ਉਹਨੂੰ ਕਿਹਾ ਤੂੰ ਸलाम ਕਬੂਲ ਕਰ ਉਹ ਨਹੀਂ ਮੰਨਿਆ ਪਹਿਲਾ ਉਹਦਾ ਬੱਚਾ ਕੋਲ ਨੂੰ ਜੋ ਕੱਢਿਆ ਗਿਆ ਫਿਰ ਉਹਦੀ ਮਾਤਾ ਫਿਰ ਉਹਦੀ ਪਤਨੀ ਬਾਬਾ ਮੋਤੀ ਰਾਮ ਜੀ ਦੀ ਇੰਨੀ ਵੱਡੀ ਗੁਰਮਾਨੀ ਸਿਰਫ ਦੋ ਗਲਾਸ ਦੁੱਧ ਦਾ ਬਦਲਾ ਆਪਣੇ ਪੂਰੇ ਪਰਿਵਾਰ ਦਾ ਖੂਨ ਦੇ ਜਿਹੜਾ ਨੇ ਪੂਰਾ ਕੀਤਾ ਜਦੋਂ ਛੋਟੇ ਸਾਹਿਬ ਜੀ ਦੇ ਸ਼ਹੀਦ ਦੀ ਪਾਲੀ ਮਾਤਾ ਜੀ ਨੇ ਸ਼ਹੀਦ ਦੀ ਪਾਲੀ ਸੰਸਕਾਰ ਦੀ ਜਗਾ ਮੋਗਲਾ ਨੇ ਇੱਕ ਸ਼ਰਤ ਰੱਖੀ ਵੀ ਜਿੰਨੀ ਜ਼ਮੀਨ ਤੈਨੂੰ ਚਾਹੀਦੀ ਹੈ ਟੋਡਰਮਲ ਟੋਡਰਮਲ ਆਪਣੇ ਘਰੇ ਜਾਂਦਾ ਆਪਣੀ ਪਤਨੀ ਤੇ ਆਪਣੇ ਭਰਾ ਨੂੰ ਕਹਿੰਦਾ ਵੀ ਆਪਾਂ ਗੁਰੂ ਸਾਹਿਬ ਦੇ ਅਸ਼ੀਰਵਾਦ ਆਪਣੇ ਪਰਿਵਾਰ ਤੇ ਉਹਨਾਂ ਨੇ ਆਪਣੇ ਲਈ ਕੁਰਬਾਨੀ ਦਿੱਤੀ ਹੈ ਆਪਣੇ ਧਰਮ ਲਈ ਕੁਰਬਾਨੀ ਦਿੱਤੀ ਹੈ ਉਹਨਾਂ ਕਰੇ ਜਿੰਨਾ ਵੀ ਹੀਰੇ ਜਵਰਾਤ ਜੋ ਵੀ ਛੋਣਾ ਪਿਆ ਸੀ ਕਹਿੰਦੇ ਉਹ ਉਸ ਟਾਈਮ ਹੀਰੇ ਦੇਖ ਕੇ ਉਹਨਾਂ ਨੇ ਮੋਹਰਾ ਨਹੀਂ 78 ਹਜ਼ਾਰ ਮੋਰਾ ਜ਼ਮੀਨ ਤੇ ਵਿਛਾ ਕੇ ਉਸ ਸਿਕਾਰ ਦੀ ਜਗਾ ਲੱਤੀ ਜਦੋਂ ਮੈਂ ਸ਼ਾਮੀ ਪੜ੍ਹ ਰਹੇ ਸੀ ਕਹਿੰਦੇ ਇੱਕ ਪਾਸੇ ਮਾਤਾ ਜੀ ਦੇ ਨਾਲ ਛੋਟੇ ਸਾਹਿਬ ਜੀ ਦੇ ਤੇ ਦੂਜੇ ਪਾਸੇ ਵੱਡੇ ਸਾਹਿਬ ਜਾਂਦੇ ਤੇ ਮਾਤਾ ਜੀ ਵਿੱਚ ਰੱਖ ਕੇ ਜੋ ਸੰਸਕਾਰ ਕੀਤਾ ਗਿਆ ਟੋਟਰ ਮਾਜੀ ਦਾ ਭਰਾ ਸੀ ਉਹਨੇ ਕਿਹਾ ਵੀ ਕਿੱਟੋਂ ਗੱਜਨ ਦੀ ਲੱਕੜੀ ਨਾਲ ਅਸੀਂ ਕਰਾਂ ਦੇਖੋ ਅਸੀਂ ਇੱਕ ਜਗ੍ਹਾ ਤੇ ਬੈਠੇ ਆ ਮੈਂ ਬਾਰ ਬਾਰ ਕਹਿੰਨਾ ਵੀ ਮਾਤ ਪਗਲਾ ਮੁਖੀ ਪਰਿਵਾਰ ਹਿੰਦੂ ਸਿੱਖ ਇਕਤਾ ਦਾ ਪ੍ਰਤੀਕ ਹੈ ਉਹਦੀ ਜਿੰਦੀ ਜਾਗਦੀ ਲੰਮਪਤ ਭਾਬੀਵਾਂ ਬੈਠੇ ਨੇ ਅਸੀਂ ਇੱਕ ਹਿੰਦੂ ਸਿੱਖ ਪਰਿਵਾਰ ਚੋਂ ਦੋਨਾਂ ਪਰਿਵਾਰਾਂ ਦੀ ਸੇਵਾ ਦਿੱਤੀ ਮਾਤਰਾਂ ਲਈ ਨੇ ਸਾਨੂੰ ਧਰਮ ਨਾਲ ਲੜਾਇਆ ਜਾ ਰਿਹਾ ਹੈ ਕੋਈ ਐਸੀਆਂ ਵਦੇਸ਼ੀ ਤਾਕਤਾਂ ਜਿਹੜੀ ਭੰਗ ਪੈ ਲਾ ਰਹੀਆਂ ਅਸੀਂ ਉਹ ਦਿਨ ਭੁੱਲ ਗਏ ਜਿਨ੍ਹਾਂ ਮੁਗਲਾਂ ਨੇ ਸਾਡੇ ਬੱਚਿਆਂ ਨੂੰ ਸ਼ਹੀਦ ਕੀਤਾ ਸੀ ਅੱਜ ਉਹਨਾਂ ਨੂੰ ਚੰਗਾ ਸਮਝਦੇ ਹਾਂ ਉਹਨਾਂ ਦੀ ਨਿਗਾਹ 'ਚ ਅਸੀਂ ਕਾਫਰ ਐ ਪਰ ਸਾਡੀ ਨਿਗਾਹ ਦੇ ਵਿੱਚ ਅਸੀਂ ਕਹਿੰਦੇ ਹਾਂ ਸਭ ਧਰਮ ਦਾ ਅਸੀਂ ਸਨਮਾਨ ਕਰਦੇ ਹਾਂ ਦੇਖੋ ਕਿੰਨੀ ਵੱਡੀ ਕੁਰਬਾਨੀ ਉੱਥੇ ਵੀ ਜਦੋਂ ਬੁੱਢੇ ਇੱਕ ਬਾਦ ਦੇ ਜੀ ਕੁਰਬਾਨੀ ਦੇ ਰਹੇ ਨੇ ਕਸ਼ਮੀਰੀ ਪੰਡਤ ਨੇ ਜਦੋਂ ਗੁਰੂ ਸਾਹਿਬ ਦੇ ਬੱਚੇ ਸ਼ਹੀਦ ਹੋ ਰਹੇ ਨੇ ਧਰਮ ਦੀ ਰੱਖਿਆ ਲਈ ਬਾਬਾ ਮੋਤੀराम ਮੈਹਰ ਜੀ ਟੋਟਰਮਲ ਜੀ ਉਹ ਦੇਖੋ ਹਿੰਦੂ ਸਿੱਖ ਦਾ ਇੱਕ ਕੰਬੀਨੇਸ਼ਨ ਚੱਲਦਾ ਆ ਰਿਹਾ ਪਰ ਹੁਣ ਕੁਝ ਸ਼ਰਾਰਤੀ ਤਤਪ ਜਾਂ ਕੁਝ ਸੋਸ਼ਲ ਮੀਡੀਆ ਦੇ ਐਸੇ ਲੋਕ ਜਿਹੜੇ ਸਾਨੂੰ ਦੋਨਾਂ ਧਰਮਾਂ ਨੂੰ ਪੱਖਤ ਕਰਨ ਦੀ ਕੋਸ਼ਿਸ਼ ਕਰਦੇ ਨੋ ਮਾਸਾ ਦਿੱਸਦਾ ਹੈ ਸਾਡਾ ਸਾਨੂੰ ਜਾਣਨਾ ਚਾਹੀਦਾ ਸਾਡਾ ਵਿਵਹਾਰ ਸਾਡੇ ਆਚਰਣ ਚ ਧਰਮ ਆਣਾ ਚਾਹੀਦਾ ਬੰਦਾ ਧਰਮੀ ਹੋਏਗਾ ਉੱਚ ਨਿਮਰਤਾ ਵੀ ਆਏਗੀ ਤੁਹੇਗਾ ਕਿਸੇ ਨਾ ਕਿਸੇ ਗੱਲ ਤੇ ਅੱਕ ਝੁੱਕ ਜਾਏਗਾ ਕਿੰਨਾ ਹੀ ਉਹ ਗੁੱਸੇ ਚ ਕਿਉਂ ਨਾ ਹੋਵੇ ਮੈਂ ਇਸ ਬਿਆਸ ਪੀਰ ਤੋਂ ਕਹਿੰਦਾ ਸੀ ਗ੍ਰਸਤੀ ਆ ਅਸੀਂ ਨਿੱਕੇ ਨਿੱਕੇ ਗੱਲਾਂ ਦੇ ਵਿੱਚ ਆਪਣੀ ਜੀਵਨ ਨੂੰ ਉਲਝਾ ਲੈਂਦੇ ਹਾਂ ਸਾਨੂੰ ਸਿੱਖਣ ਦੀ ਲੋੜ ਹੈ ਮੈਂ ਤਾਂ ਹਮੇਸ਼ਾ ਇੱਕ ਮੰਗ ਕਰਦਾ ਹੈ ਜੇ ਭਾਰਤ ਦੇਸ਼ ਦਾ ਕਿਸੇ ਨੂੰ ਰਾਸ਼ਟਰ ਪਿਤਾ ਕਹਾਣ ਦਾ ਹੱਕ ਹੈ ਉਹ ਸਿਰਫ ਤੇ ਸਿਰਫ ਦਸਮ ਪਿਤਾ ਨਹੀਂ ਇਹ ਸਰਕਾਰ ਇਸ ਚੀਜ਼ ਨੂੰ ਕਿਉਂ ਯੋਗੀ ਦਿੱਤਾ ਨਾ ਜੀ ਬਹੁਤ ਧਿਆਨ ਨਾ ਲੱਗੇ ਹੋਏ ਨੇ ਰਾਸ਼ਟਰ ਪਿਤਾ ਕੋਸ਼ਿਸ਼ ਕੀਤਾ ਜਾਵੇ ਦਸਮ ਪਿਤਾ ਉਹ ਹੱਕਦਾਰ ਨੇ ਰਾਸ਼ਟਰ ਪਿਤਾ ਕਹਾਣ ਦੇ ਜਿਨ੍ਹਾਂ ਨੇ ਆਪਣਾ ਬਾਪ ਪੁੱਤਰ ਸਭ ਕੁਝ ਵਾਰ ਦਿੱਤਾ ਔਰ ਰਾਜਨੀਤੀ ਲੋਕ ਰਾਸ਼ਟਰ ਪਿਤਾ ਰਾਸ਼ਟਰ ਪਿਤਾ ਕਿਸੇ ਹੋਰ ਨੂੰ ਕਰਨੀ ਹੈ ਇਸ ਲਈ ਅੱਜ ਦੇ ਮਨ ਦੇ ਵਿੱਚ ਬੈਠ ਕੇ ਇੱਕ ਅਰਦਾਸ ਨੂੰ ਕਰਨਾ ਇਹ ਮਾ ਅਸੀਂ ਵੀ ਆਪਣੇ ਬੱਚਿਆਂ ਨੂੰ ਧਰਮ ਨਾਲ ਜੋੜੀ ਅਸੀਂ ਦਸਾਂ ਪਿਤਾ ਦੇ ਨਕਸ਼ੇ ਕਦਮ ਤੇ ਚੱਲਦੇ ਹੋਏ ਆਪਣੇ ਬੱਚਿਆਂ ਨੂੰ ਧਰਮੀ ਤਾਂ ਬਣਾਈਏ ਕਿ ਤੁਗਾ ਕਿੰਨੀ ਵੱਡੀ ਗੱਲ ਹੈ ਜਦੋਂ ਅੱਜ ਦੇ ਦਿਨ ਉਹਨਾਂ ਛੋਟੇ ਸਾਹਿਬ ਜਦ ਨੂੰ ਮੁਗਲ ਦਰਬਾਰ ਤੇ ਪੇਸ਼ ਕੀਤਾ ਜਾਣਾ ਸੀ ਤਾਂ ਦਾਦੀ ਮਾ ਉਹਨਾਂ ਨੂੰ ਕਹਿੰਦੀ ਆ ਪੁੱਤ ਲਾਜ ਰੱਖਣੀ ਏ ਤੁਸੀਂ ਆਪਣੇ ਦਾਤੇ ਦੀ ਲਾਜ ਰੱਖਣੀ ਆ ਉੱਥੇ ਜਾ ਕੇ ਡਰਨਾ ਨਹੀਂ ਝੁਕਣਾ ਨਹੀਂ ਉਹ ਛੋਟੇ ਬੱਚਿਆਂ ਦੀ بلند ਆਵਾਜ਼ ਅਜ ਪੂਰੇ ਬਰਹਾਨ ਚ ਗੂੰਜ ਰਹੀ ਜਦੋਂ ਉਹਨਾਂ ਦਰਵਾਜ਼ੇ ਕਿੰਨਿਆ ਜਾ ਰਿਹਾ ਸੀ ਲੋਵਾਰ ਦੇ ਵਿੱਚ ਛੋਟੇ ਸਾਹਿਬ ਜੀ ਤੇ ਪਹਿਲਾਂ ਮੁਸਕਰਾਉਂਦੇ ਹੋਏ ਵੱਡੇ ਸਾਹਿਬ ਜੀ ਦੇ ਹੱਲ ਦੇਖ ਰਹੇ ਨੇ ਮੈਂ ਤੁਹਾਡੇ ਨੂੰ ਪਹਿਲਾਂ ਸ਼ਹਾਦਤ ਦੇਣੀ ਅੱਖਾਂ 'ਚ ਅਥਰੂ ਨਹੀਂ ਸੀ ਜਜ਼ਬਾਤ ਸੀ ਖੁਸ਼ੀ ਸੀ ਔਰ ਅੱਜ ਦੇ ਟਾਈਮ ਅਸੀਂ ਆਪਣੇ ਬੱਚਿਆਂ ਨੂੰ ਸੱਤ ਮਾਰਗ ਤੇ ਰਾਹ ਤੇ ਨਹੀਂ ਪਾਰ ਅੱਜ ਕਾਤੇ ਕਲੇਸ਼ ਨੇ ਬੱਚਿਆਂ ਬੱਚੀਆਂ ਦੇ ਕਲੇਸ਼ ਨੇ ਜੇਕਰ ਧਰਮੀ ਹੋਣਗੇ ਉਹਨਾਂ ਨੂੰ ਛੁਪੜਾਏ ਜੇਕਰ ਗਲਤੀ ਕਰਕੇ ਮਾਫੀ ਮੰਗ ਲੈਣਾ ਛੁੱਕ ਜਾਣਾ ਕੋਈ ਗੁਨਾਹ ਨਹੀਂ ਇਸ ਲਈ ਕਿੰਨੀ ਕਿਰਪਾ ਉਹਨਾਂ ਨੇ ਸਾਡੇ ਤੇ ਕੀਤੀ ਅਸ ਉਸ ਕਿਰਪਾ ਨੂੰ ਸੰਭਾਲ ਪਈ ਮਨ ਦੇ ਵਿੱਚ ਦਰਦ ਹੁੰਦਾ ਆਖਾਂ ਮਨ ਭਾਰਾ ਹੁੰਦਾ ਜਦੋਂ ਅਸੀਂ ਇਹ ਗੱਲ ਨੂੰ ਸੋਚਦੇ ਆ ਮਨ ਦੇ ਵਿੱਚ ਲੈ ਕੇ ਆ ਰਹੇ ਜਦੋਂ ਬੱਚੇ ਕਿਨੇ ਜਾ ਰਹੇ ਸਮਝ ਆਦਾ ਧੰਮ ਕੁੱਟਣਾ ਜਦੋਂ ਦੀਵਾਰ गिरी ਉਹਨਾਂ ਮੁਗਲਾਂ ਨੇ ਉਸ ਦੀਵਾਰ ਨੂੰ ਇਕੱਠਾ ਨਹੀਂ ਕੀਤਾ ਛੱਡ ਦਿੱਤਾ ਲੋਕਾਂ ਨੂੰ ਡਰਾਉਣ ਵਾਸਤੇ ਉਹਦਾ ਉਲਟਾ ਕੰਮ ਹੋਇਆ ਜਦੋਂ ਸੰਗਤ ਨੂੰ ਪਤਾ ਲੱਗਿਆ ਉੱਥੇ ਜਦੋਂ ਮੱਥਾ ਟੇਕਣ ਆਏ ਉੱਥੇ ਵਾਹਿਗੁਰੂ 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 ਦੀ ਆਵਾਜ਼ ਸੁਲਾਈ ਤੇ ਸੰਗਤਾਂ ਦੇ ਨੂੰ ਪ੍ਰਣਾਮ ਕਰਨਾ ਕਿ ਸ਼ਹੀਦਾਂ ਦਾ ਸਤਾਨ ਉਹ ertid fategarh ਸਾਹਿਬ ਸ਼ਾਂਤੀ ਦੀ ertid ਆ ਜਿਹੜੇ ਹੁਣ ਦਿਨ ਚੱਲਦੇ ਨੇ ਉਧਰ ਦੇ ਲੋਕ ਕੋਈ ਵੀ ਖੁਸ਼ੀ ਨਹੀਂ ਮਨਾਉਂਦੇ ਪਰ ਅਸੀਂ ਵੈਸਟਨ ਕਲਚਰਲ ਅਫੈਕਟ ਹੁੰਦੇ ਹੋਏ ਅੱਜ ਬੜਾ ਪੀੜਾ ਹੁੰਦੀ ਜੋ ਰਸਤੇ 'ਚ ਆ ਰਹੇ ਸੀ ਅਸੀਂ ਆਪਣੇ ਬੱਚਿਆਂ ਨੂੰ ਪਗੜੀ ਦਾ ਸੰਸਕਾਰ ਦੇਣ ਦੀ بجائے ਟੋਪੀ ਦਾ ਸੰਸਕਾਰ ਦੇ। ਸਾਡਾ ਸੈਂਟਾ ਕਲੌਗ ਨਹੀਂ ਹੈ। ਸਾਡਾ ਦਸ਼ਮ ਪਿਤਾ ਹੈ। ਸਾਡੇ ਭਗਵਾਨ ਸ਼੍ਰੀ ਰਾਮ ਨੇ, ਭਗਵਾਨ ਸ਼੍ਰੀ ਕ੍ਰਿਸ਼ਨ ਨੇ ਸਾਡੇ ਇਹ ਆਈਡੀਆ ਦਿੱਤੇ। ਤੁਹਾਨੂੰ ਅੱਜ ਇੱਕ ਸੰਕਲਪ ਲੈ ਕੇ ਜਾਣਾ। ਅਸੀਂ ਆਪਣੇ ਬੱਚਿਆਂ ਨੂੰ ਅੱਜ ਇਹਦੇ ਦਿਨ ਨੇ 28 ਤਰੀਕ ਤੱਕ ਇਹਨਾਂ ਕਿੰਨ ਦਿਨਾਂ ਦੇ ਵਿੱਚ ਦਸਮ ਪਿਤਾ ਦੇ ਬਾਰੇ ਉਹਨਾਂ ਚਾਰੇ ਸਾਹਿਬ ਜਦਿਆਂ ਬਾਰੇ ਜ਼ਰੂਰ ਜਾਣੂ ਕਰੋ ਅੱਜ ਮੇਰੀ ਇਹ ਪ੍ਰਾਰਥਨਾ ਅੱਜ ਦੀ ਇਹ ਪੀਜ ਮੰਦਰ ਦੀ ਮਾਲਾ ਗੁਰੂ ਸਾਹਿਬ ਦੇ ਚਰਨਾਂ 'ਚ ਅਰਪਿਤ ਹੈ ਔਰ ਮੈਂ ਅਰਦਾਸ ਬੰਨ੍ਹਦਾ ਗੁਰੂ ਸਾਹਿਬ ਤੋਂ ਕਟੋਕਰ ਸਾਡਾ ਮਾ ਬਗਲਾ ਮੁਖੀ ਪਰਿਵਾਰ ਹਿੰਦੂ ਸਿੱਖੀ ਦਾ ਪ੍ਰਤੀਕ ਬਣਿਆ ਹੈ ਦੇਰ ਨਾਲ ਲੱਗੇ ਸਾਡੇ ਮਾਮ-ਮਗਲਾ ਮੁਖੀ ਪਰਿਵਾਰ ਨੂੰ ਇੱਥੇ ਕਦੀ ਵੀ ਕੋਈ ਐਸੀ ਗੱਲ ਨਾ ਹੋਵੇ ਜਿੱਥੇ ਸਾਡਾ ਆਪਸੀ ਭਾਈਚਾਰਾ ਨੁਕਸਾਨ